ਹਾਂਜੀ ਦੋਸਤੋ, ਕਿੱਦਾਂ ਹਾਰੀ, ਠੀਕ ਠਾਕ ਹੋ? ਹੋਰ ਫਿਰ ਕੀ ਬਣਦਾ? ਅੱਜ ਦਬੜੀਖਾਨੇ ਦੇ ਵਿੱਚ ਸਵੇਰ ਸਵਾ ਕੁ ਛੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਜਾ ਰਿਹਾ ਸੀ ਵਾਪਸ ਘਰਾਂ ਨੂੰ। ਪੰਜ ਕੁ ਵਜੇ ਆਪਾਂ ਆ ਜਾਂਦੇ ਹੁੰਦੇ ਹਾਂ, ਰਨਿੰਗ ਰੁਨਿੰਗ ਲਾ ਲਈਦੀ ਆ ਤੇ ਐਕਸਰਸਾਈਜ਼ਾਂ ਜਿਹੀਆਂ ਕਰ ਲਈਦੀਆਂ, ਗੱਲਬਾਤ ਜੀ ਬਣ ਜਾਂਦੀ ਹੈ ਸਰੀਰ ਦੀ। ਤੇ ਜਿਵੇਂ ਸੁਬਾਹ ਆਪਾਂ ਆਉਣੇ ਆ, ਸਰੀਰ ਆ ਸਰੀਰ ਨੂੰ ਦੇਸੀ ਘਿਓ ਜਿੰਨਾ ਕੰਮ ਹੀ ਕਰਦੀ ਹੈਗੀ ਸੁਬਾਹ ਦੀ ਜਿਹੜੀ ਹੁੰਦੀ ਹੈਗੀ ਐਕਸਰਸਾਈਜ਼, ਰਨਿੰਗ ਹੈ ਨਾ, ਸੈਰ ਕਰਨੀ ਕਹਿ ਲਈਏ ਜਿਹਨੂੰ, ਗੱਲਬਾਤ ਬਣ ਜਾਂਦੀ ਆ, ਸੈਰ ਵੀ ਹੋ ਜਾਂਦੀ ਆ, ਐਕਸਰਸਾਈਜ਼ ਵੀ ਲੱਗ ਜਾਂਦੀ ਆ, ਸਾਰਾ ਕੁਝ ਹੀ ਹੋ ਜਾਂਦਾ। ਤੇ ਅੱਜ ਮੌਸਮ ਬਹੁਤ ਘੈਂਟ ਸੀ, ਤੁਹਾਨੂੰ ਮੌਸਮ ਦਿਖਾ ਦਈਏ ਆਪਾਂ ਦੌੜੀਖਾਨੇ ਦਾ। ਦੇਖੋ ਬੱਦਲਬਾਈ ਬਣੀ ਹੋਈ ਆ ਤੇ ਮੀਂਹ ਜੇ ਹੁਣ ਆਉਂਦਾ, ਕੱਲ੍ਹ ਪਰਸੋਂ ਮੀਂਹ, ਪਰਸੋਂ ਸ਼ਾਇਦ ਪੈ ਗਿਆ ਅੜਿਆ, ਪਰਸੋਂ ਥੋੜ੍ਹਾ ਪਿਆ, ਤੇ ਜੇ ਹੁਣ ਫੁੱਲ ਮੀਂਹ ਆਉਂਦਾ ਤੇ ਝੋਨੇ ਨੂੰ ਪੂਰਾ ਲਾਭਦਾਇਕ ਆ, ਕਿਉਂਕਿ ਝੋਨਾ ਵਧੀਆ ਚੱਲ ਪੈਂਦਾ ਮੀਂਹ ਦੇ ਪਾਣੀ ਨਾਲ, ਫਿਰ ਗੱਲਬਾਤ ਐਂਡ ਹੋ ਜਾਂਦੀ ਆ। ਆਹ ਆਪਣਾ ਦਰਸ਼ਨ ਆ ਬਾਈ, ਇਹ ਵੀ ਡੇਲੀ ਆਉਂਦਾ ਹੁੰਦਾ ਡੌਗ ਲੈ ਕੇ, ਜਰਮਨ ਆ ਇਹ। ਤੇ ਇਹ ਵੀ ਆਪਣਾ ਦਰਸ਼ਨ ਵੀ ਆਉਂਦਾ ਹੁੰਦਾ ਡੇਲੀ ਲੈ ਕੇ ਕੁੱਤੇ ਨੂੰ। ਤੇ ਆਪਾਂ ਗੱਲ ਕਰ ਰਹੇ ਸੀ ਮੀਂਹ ਦੀ, ਜੇ ਮੀਂਹ ਆ ਗਿਆ ਤੇ ਗੱਲ ਬਣ ਜਾਣੀ ਐ, ਐਨ ਸਿਰਾ ਲੱਗ ਜਾਣਾ। ਤੇ ਹੁਣ ਵੀ ਨਜ਼ਾਰਾ ਆਈ ਜਾਂਦਾ, ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਬੱਦਲ ਆਪਣੀ ਆਈ ਤੇ ਆਇਆ ਹੋਇਆ, ਬਸ ਵਰਨ ਦੀ ਦੇਰ ਆ। ਵਿੱਚ ਮਾੜੀਆਂ ਮੋਟੀਆਂ ਕਣੀਆਂ ਜਿਹੀਆਂ ਡਿੱਗੀਆਂ ਵੀ ਆ, ਪਰ ਉਹ ਹਜੇ ਉਵੇਂ ਗੱਲ ਨਹੀਂ ਨਾ ਬਣੀ। ਤੇ ਦੋਸਤੋ, ਵੀਡੀਓ ਨੂੰ ਆਪਣੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਆ, ਤੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਧੰਨਵਾਦ ਦੋਸਤੋ।